ਜਦ ਜੰਗਲ ਦਾ ਰੁੱਖ ਕੀਤਾ, ਉਹ ਰਾਤ ਮੇਰੇ ਤੇ ਭਾਰੀ ਸੀ। ਜ਼ਖਮੀ ਤੇ ਮੈਂ ਹੋਇਆ ਸਾਂ, ਪਰ ਚਾਂਗਰ ਕਿਸਨੇ ਮਾਰੀ ਸੀ। ਕੰਨਾਂ ਦੇ ਕੋਲੋਂ ਦੀ ਨੇਰੀ ਸੀਟੀਆਂ ਮਾਰ ਕੇ ਲੰਘਦੀ ਗਈ। ਹਿਰਨਾਂ ਵਾਂਗੂ ਸਹਿਕ ਸਹਿਕ ਕੇ ਸਾਰੀ ਰਾਤ ਗੁਜ਼ਾਰੀ ਸੀ। ਮੀਂਹ ਦੀਆਂ ਕਣੀਆਂ ਵਾਂਗੂ ਨੇਰਾ ਡਿੱਗਿਆ ਸੀ ਅਸਮਾਨਾਂ ਤੋਂ। ਪਹਿਲਾਂ ਰਾਵਾਂ ਅੰਨੀਆਂ ਹੋਈਆਂ, ਦੂਜੀ ਮੇਰੀ ਵਾਰੀ ਸੀ। ਲੂੰ ਲੂੰ ਦੇ ਵਿੱਚ ਜ਼ਹਿਰੀ ਸੱਪਾਂ ਆਪਣੇ ਦੰਦ ਖਬੋਏ ਸਨ। ਫਿਰ ਵੀ ਅੱਖ ਨਾ ਖੁੱਲੀ ਮੇਰੀ, ਮੈਨੂੰ ਨੀਂਦਰ ਪਿਆਰੀ ਸੀ। ਡਰਦਿਆਂ ਮਾਰਿਆਂ ਹੌਕਾ ਵੀ ਨਹੀਂ ਭਰਦੀ ਸੀ ਜੰਗਲ ਦੀ ਵਾ। ਪੱਥਰ ਵਾਂਗੂ ਚੁੱਪ ਸੀ ਜਿਹਨੂੰ ਜਾਗਣ ਦੀ ਬਿਮਾਰੀ ਸੀ। ਜਾਂ ਉਸ ਰਾਤ ਗਵਾਚ ਗਏ ਸਨ ਅਸਮਾਨਾਂ ਦੇ ਤਾਰੇ ਵੀ, ਜਾਂ ਅੰਬਰ ਦੀ ਚਾਦਰ ਦੀ ਚੋਰਾਂ ਨੇ ਬੁੱਕਲ ਮਾਰੀ ਸੀ। ਬਾਲਾਂ ਵਾਲੀਆਂ ਮਾਵਾਂ ਦੀ ਛਾਤੀ ਵਿੱਚ ਪੀੜਾਂ ਉੱਠੀਆਂ ਸਨ। ਉਹਦਾ ਖੂਨ ਵੀ ਸੁੱਕ ਗਿਆ ਸੀ ਜਿਹੜੀ ਕੁੜੀ ਕੁਆਰੀ ਸੀ। ਬੋਲਦਾ ਸਾਂ ਤੇ ਕੰਨਾਂ ਵਾਲੇ ਮੇਰੀ ਆਵਾਜ਼ ਨਾ ਸੁਣਦੇ ਸਨ। ਜਿੱਥੇ ਮੈਂ ਬਿਲਕੁਲ ਕੱਲਾ ਸਾਂ, ਉੱਥੇ ਖਲਕਤ ਸਾਰੀ ਸੀ। ਜਿੱਥੇ ਮੈਂ ਬਿਲਕੁਲ ਕੱਲਾ ਸਾਂ, ਉੱਥੇ ਖਲਕਤ ਸਾਰੀ ਸੀ। ਤੇ ਬੱਦਲ ਲੰਘ ਗਏ, ਸੂਰਜ ਚੜ੍ਹਿਆ, ਚਮਕ ਪਿਆ ਜੱਗ ਸਾਰਾ। ਅੱਖਾਂ ਦੇ ਵਿੱਚ ਖੁੱਭਦਾ ਜਾਵੇ ਪਾਣੀ ਦਾ ਲਿਸ਼ਕਾਰਾ। ਕੀ ਹੋਇਆ ਜੇ ਦਿਲ ਵਿੱਚ ਰਹਿ ਕੇ ਯਾਦਾਂ ਦੇ ਚੰਗਿਆੜੇ, ਫੁੱਲਾਂ ਨੂੰ ਕਰਨਾ ਪੈਂਦਾ ਏ ਕੰਡਿਆਂ ਨਾਲ ਗੁਜ਼ਾਰਾ। ਅਜੇ ਵੀ ਕੋਈ ਕੋਈ ਅੱਥਰੂ ਪਲਕਾਂ ਉੱਤੇ ਚਮਕੇ, ਰਾਤ ਹਨੇਰੀ ਅਸਮਾਨਾਂ ਤੇ ਟਾਵਾਂ ਟਾਵਾਂ ਤਾਰਾ। ਚੱਲ ਦਿਲਾ ਹੁਣ ਹੋਰ ਕਿਤੇ ਜਾ, ਆਪਣੀ ਝੁੱਗੀ ਪਾਈਏ। ਕਿਸ ਕੰਮ ਦਾ ਇਹ ਖੂਹ, ਇਹ ਛੱਪੜ ਜਿਸ ਦਾ ਪਾਣੀ ਖਾਰਾ। ਅੱਧੀ ਰਾਤੀ ਕਿਸ ਨੂੰ ਲੱਭਦਾ, ਕਿਸ ਦੀ ਖੋਜ ਲਗਾਉਂਦਾ। ਸ਼ਹਿਰ ਦੀਆਂ ਸੁੰਜੀਆਂ ਗਲੀਆਂ ਵਿੱਚ ਫਿਰਦੇ ਇੱਕ ਵਿਚਾਰਾ। ਉਹਦੇ ਨਾਲ ਜੇ ਕੋਈ ਹੋਵੇ ਤਾਂ ਤੇ ਮੈਂ ਸਮਝਾਵਾਂ, ਸਿਫਤ ਉਸ ਦੀ ਮੈਂ ਕੀ ਦੱਸਾਂ ਜਿਸ ਦਾ ਰੰਗ ਨਿਆਰਾ। ਚੜ੍ਹਿਆ ਸੂਰਜ ਕਿੰਨੇ ਤੱਕਿਆ ਏ ਨੰਗੀਆਂ ਅੱਖਾਂ ਨਾਲ, ਸਾਥੋਂ ਤਾਬ ਨਾ ਝੱਲੀ ਜਾਵੇ ਭਾਵੇਂ ਹੋਵੇ ਤਾਰਾ। ਭਾਵੇਂ ਕੋਈ ਆਵਾਜ਼ ਨਾ ਮਾਰੇ, ਭਾਵੇਂ ਕੋਈ ਨਾ ਵੇਖੇ, ਹੋਕਾ ਗਲੀ ਗਲੀ ਵਿੱਚ ਲਾਉਂਦਾ ਜਾਵੇਗਾ ਵਣਜਾਰਾ। ਖੌਰੇ ਲੋਕ ਅਸਮਾਨਾਂ ਉੱਤੇ ਕਿਸ ਤਰ੍ਹਾਂ ਡੇਰੇ ਲਾਉਂਦੇ, ਸਾਨੂੰ ਪੈਰ ਨਾ ਪੁੱਟਣ ਦੇਵੇ ਇਹ ਮਿੱਟੀ ਇਹ ਗਾਰਾ, ਇਹ ਮਿੱਟੀ ਇਹ ਗਾਰਾ।
ਸਫ਼ਰ ਸ਼ਹਿਰ ਦਾ ਖਾਬ ਖਿਆਲ ਵਾਂਗੂ, ਸਫ਼ਰ ਸ਼ਹਿਰ ਦਾ ਖਾਬ ਖਿਆਲ ਵਾਂਗੂ, ਰਸਤਾ ਭੁੱਲਿਆ ਨਿੱਕੇ ਜਿਹੇ ਬਾਲ ਵਾਂਗੂ। ਮੈਂ ਹਾਂ ਕੈਦ ਕ੍ਰੋਧ ਦੇ ਕਿਲੇ ਅੰਦਰ, ਦਿਲ ਨੂੰ ਡੰਗਦਾ ਕਿਸੇ ਸਵਾਲ ਵਾਂਗੂ। ਪਹਿਰਾ ਚੁੱਪ ਦਾ ਏ ਭਰੇ ਘਰ ਉੱਤੇ, ਕੰਨ ਵੱਜਦੇ ਨੇ ਖਾਲੀ ਥਾਲ ਵਾਂਗੂ। ਸਦੀਆਂ ਬੀਤ ਗਈਆਂ ਸਾਨੂੰ ਸਫ਼ਰ ਅੰਦਰ, ਚੰਨ ਦਿਸਦਾ ਏ ਘੋੜੀ ਦੇ ਨਾਲ ਵਾਂਗੂ, ਚੰਨ ਦਿਸਦਾ ਏ ਘੋੜੀ ਦੇ ਨਾਲ ਵਾਂਗੂ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਤੁਹਾਡੇ ਦਿਲ ਨੂੰ ਛੂਹ ਗਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।